ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੇਰੇ ਸਾਰੇ ਵਿਊਵਰ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਬਾਬਾ ਜੀ ਤੁਹਾਡੇ ਘਰਾਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਤੇ ਲਓ ਜੀ, ਆਪਣੇ ਘਰ ਦੇ ਸਾਰੇ ਕੰਮ ਕਾਰ ਕਰ ਲਏ ਜੀ। ਸਵੇਰ ਦਾ ਟਾਈਮ ਹੈ ਜੀ ਤੇ ਇੱਧਰ ਮੱਥਾ ਵੀ ਟੇਕ ਲਿਆ ਜੀ ਬਾਬਾ ਜੀ ਦਾ। ਤੇ ਲਓ ਜੀ, ਇੱਕ ਵਾਰ ਮੈਂ ਤੁਹਾਨੂੰ ਆਪਣੇ ਘਰ ਦਾ ਵਿਊ ਦਿੰਨੀ ਆ ਤੇ ਨਾਲ ਦੀ ਨਾਲ ਤੁਹਾਨੂੰ ਹੋਲੀ ਦੀਆਂ ਰੌਣਕਾਂ ਦਿਖਾਉਂਦੀ ਆ ਜੀ, ਕਿਉਂਕਿ ਸਾਡੇ ਮਹੱਲੇ ਦੇ ਵਿੱਚ ਤਾਂ ਹੋਲੀ ਸਟਾਰਟ ਕਰ ਵੀ ਦਿੱਤੀ ਜੀ। ਕਰੀਬ ਘੰਟਾ ਡੇਢ ਘੰਟਾ ਹੋ ਗਿਆ ਜੀ ਬੱਚਿਆਂ ਨੂੰ ਹੋਲੀ ਖੇਡਦਿਆਂ ਨੂੰ। ਤੇ ਲਓ ਜੀ, ਫਿਰ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਹਾਂ ਜੀ ਉਹਨਾਂ ਦੀ। ਤੇ ਮੈਂ ਤੁਹਾਨੂੰ ਪਹਿਲਾਂ ਆਪਣੇ ਘਰ ਦਾ ਵਿਊ ਦਿੰਨੀ ਹਾਂ। ਤੇ ਲਓ ਜੀ, ਆਪਾਂ ਨੇ ਘਰ ਦਾ ਸਾਰਾ ਕੰਮ ਕਾਰ ਕਰ ਲਿਆ। ਹੁਣ ਮੈਂ ਲੱਗੀ ਹਾਂ ਜੀ ਚਾਹ ਪੀਣ, ਕਿਉਂਕਿ ਸਵੇਰ ਦਾ ਟਾਈਮ ਹੈ ਜੀ। ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੀ ਹਾਂ ਜੀ। ਇੱਧਰ ਸਾਡੀ ਕਲੋਨੀ ਵਾਲੇ ਬੱਚੇ ਤਾਂ ਨਹੀਂ ਲੱਗੇ ਹੈਗੇ ਅਜੇ, ਤੇ ਉੱਧਰ ਲੱਗੇ ਹੋਏ ਨੇ ਜੀ ਸਾਰੇ। ਦੇਖੋ। ਤੇ ਸਵੇਰ ਸਵੇਰ ਦਾ ਟਾਈਮ ਹੈ ਜੀ। ਹੁਣ ਮੈਂ ਤੁਹਾਨੂੰ ਬਾਹਰ ਦੀ ਆਪਣੀ ਹੋਲੀ ਦਿਖਾ ਕੇ ਲੈ ਕੇ ਆਉਂਦੀ ਹਾਂ ਜੀ। ਬਾਕੀ ਮੇਰੀ ਚਾਹ ਬਣ ਗਈ, ਪਹਿਲਾਂ ਚਾਹ ਪੀ ਲਵਾਂ। ਤੇ ਮਿਲੋ ਜੀ ਇੱਧਰ ਮੇਰੇ ਬਾਬਾ ਜੀ ਨੂੰ। ਆਪਾਂ ਨੇ ਮੱਥਾ ਵਗੈਰਾ ਟੇਕ ਲਿਆ, ਸਾਰਾ ਕੁਝ ਕਰ ਲਿਆ ਜੀ, ਧੂਪ ਬੱਤੀ ਕਰਤੀ ਆਪਾਂ ਨੇ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਦਿਨ ਦੀ ਸ਼ੁਰੂਆਤ। ਸਾਰਾ ਦਿਨ ਦੇ ਨਾਲ ਬਣੇ ਰਹੋ ਵਲੌਗ ਦੇ ਵਿੱਚ, ਆਪਾਂ ਸਾਰੇ ਸ਼ਹਿਰ ਦੀ ਹੋਲੀ ਦਿਖਾਵਾਂਗੇ ਜੇ ਹੋ ਸਕਿਆ ਜੀ। ਤੇ ਲਓ ਜੀ, ਤੇ ਲਓ ਜੀ, ਆਪਾਂ ਆ ਗਏ ਜੀ ਉੱਪਰ। ਲਓ ਜੀ, ਕਰੋ ਜੀ ਸਾਡੇ ਸੂਰਜ ਦੇਵਤਾ ਦੇ ਦਰਸ਼ਨ। ਤੇ ਇੱਧਰ ਦੇਖੋ ਜੀ, ਸਵੇਰ ਸਵੇਰ ਦਾ ਟਾਈਮ, ਬਹੁਤ ਸੋਹਣੀ ਗੁੱਡ ਮਾਰਨਿੰਗ ਹੋਈ ਵੀ ਹੈ ਜੀ। ਤੇ ਲਓ ਜੀ, ਇੱਧਰ ਦੇਖੋ, ਤੇ ਇੱਧਰ ਇਹਨਾਂ ਨੇ ਕੱਪੜੇ ਵੀ ਸੁੱਕਣੇ ਪਾਤੇ। ਪਰਲੀ ਸਾਈਡ ਜਾਣ ਦਾ ਥੋੜ੍ਹਾ ਜਿਹਾ ਦੇਖਦੀ ਹਾਂ ਜੀ ਕਿੱਧਰਲੀ ਸਾਈਡ ਨੂੰ ਜਾਵਾਂ। ਤੇ ਲਓ ਜੀ, ਇੱਧਰ ਦਾ ਵਿਊ ਚੈੱਕ ਕਰੋ ਸਾਰਾ ਉੱਧਰ ਤੱਕ। ਤੇ ਲਓ ਜੀ, ਉੱਧਰਲੀ ਸਾਈਡ ਤੇ ਲੱਗੇ ਹੋਏ ਨੇ ਜੀ ਖੇਡਣ ਵਾਸਤੇ ਹੋਲੀ। ਇੱਧਰ ਕੱਪੜੇ ਸੁੱਕਣੇ ਪਾਏ ਹੋਏ ਨੇ, ਮੈਂ ਜਾਣਾ ਨਹੀਂ ਜੀ ਨੀਚੇ ਨੂੰ ਇਸ ਕਰਕੇ। ਤੇ ਲਓ ਜੀ, ਉਹ ਦੇਖੋ ਜੀ, ਉੱਧਰ ਤੱਕ ਸਾਡੇ ਸ਼ਹਿਰ ਦਾ ਵਿਊ ਦੇਖੋ ਜੀ ਸਵੇਰ ਟਾਈਮ ਦਾ। ਤੇ ਬਹੁਤ ਸੋਹਣਾ ਸੂਰਜ ਦੇਵਤਾ ਇੱਥੇ ਤੱਕ ਆ ਗਏ। ਕਰੀਬ 8 ਦਾ ਟਾਈਮ ਹੋ ਗਿਆ ਜੀ। ਤੇ ਹੁਣ ਆਪਾਂ ਕਰਦੇ ਹਾਂ ਦਿਨ ਦੀ ਸ਼ੁਰੂਆਤ ਸਾਰੀ ਓ। ਤੇ ਇੱਧਰ ਦੇਖੋ ਜੀ, ਸਾਡੇ ਕੁੱਤੇ ਕੋਠੇ ਪਰ ਚੜ੍ਹੇ ਫਿਰਦੇ ਨੇ। ਦੇਖੋ ਜੀ, ਸਾਰੇ ਜਣੇ ਉੱਧਰ ਖੇਡਦੇ ਨੇ ਹੋਲੀ। ਤੇ ਆਵਾਜ਼ ਤੁਹਾਨੂੰ ਸੁਣਦੀ ਹੋਊਗੀ ਜੀ ਸ਼ਾਇਦ ਥੋੜ੍ਹੀ ਥੋੜ੍ਹੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਥੱਲੇ ਨੂੰ ਤੇ ਫਿਰ ਜਾਂਦੇ ਹਾਂ ਜੀ ਗੁਰਦੁਆਰਾ ਸਾਹਿਬ, ਕਿਉਂਕਿ ਅੱਜ ਮਹੀਨੇ ਵਾਲੀ ਸੰਗਰਾਂਦ ਵੀ ਹੈ ਜੀ। ਤੇ ਅੱਜ ਤੋਂ ਸ਼ਾਇਦ ਚੇਤ ਸ਼ੁਰੂ ਹੋ ਗਿਆ ਜੀ। ਤੇ ਦੇਖਦੇ ਹਾਂ ਜੀ।
ਹਰ ਚਰਨੀ ਚੇਤ ਲਾ।
ਤੇ ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਦੇ ਵਿੱਚ। ਮਹਾਰਾਜ ਦਾ ਪਹਿਲਾਂ ਆਸ਼ੀਰਵਾਦ ਲਿੱਤਾ ਤੇ ਇੱਧਰ ਬਾਬਾ ਜੀ ਕਰਤਾਰ ਸਿੰਘ ਭੈਰੂ ਮਾਜਰੇ ਵਾਲੇ, ਇਹਨਾਂ ਦੇ ਤੁਸੀਂ ਵੀ ਦਰਸ਼ਨ ਕਰ ਲਓ ਜੀ। ਤੇ ਬਹੁਤ ਸੋਹਣਾ ਲੱਗਿਆ ਜੀ, ਕਿਉਂਕਿ ਦੋ ਤਿੰਨ ਤਿੱਥਾਂ ਸੀਗੀਆਂ, ਆਪਾਂ ਨੂੰ ਜਾਣਾ ਵੀ ਜ਼ਰੂਰੀ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਲਓ ਜੀ, ਇੱਧਰ ਦੇਖੋ ਜੀ, ਬੀਬੀਆਂ ਲੱਗੇ ਹੋਏ ਲੰਗਰ ਬਣਾਉਣ ਵਾਸਤੇ। ਅਸੀਂ ਵੀ ਸੇਵਾ ਕੀਤੀ। ਇੰਨਾ ਕੁ ਦਿਲ ਨੂੰ ਸਕੂਨ ਮਿਲਿਆ ਜੀ ਸੇਵਾ ਕਰਨ ਦੇ ਬਾਅਦ, ਬਹੁਤ ਵਧੀਆ ਲੱਗਿਆ ਜੀ, ਕਿਆ ਹੀ ਤੁਹਾਨੂੰ ਦੱਸਾਂ ਜੀ। ਇੱਧਰ ਦੇਖੋ ਜੀ, ਮੇਰੀ ਡਿਊਟੀ ਲੱਗੀ ਸੀ ਜੀ ਫੁਲਕੇ ਉੱਧਰ ਬਸ ਤਵੀ 'ਤੇ ਪਾਉਣ ਦੀ, ਤੇ ਬਾਕੀ ਬੇਟੀ ਨੂੰ ਵੀ ਲਾਇਆ ਹੋਇਆ ਸੀਗਾ, ਬੇਟੀ ਨੇ ਵੀ ਕਰੀ ਜੀ ਸੇਵਾ, ਕਿਉਂਕਿ ਬੱਚਿਆਂ ਦਾ ਕਦੇ ਕਦੇ ਟਾਈਮ ਲੱਗਦਾ, ਇਹਨਾਂ ਨੂੰ ਛੁੱਟੀ ਘੱਟ ਹੁੰਦੀ ਹੈ ਜੀ। ਤੇ ਲਓ ਜੀ, ਸਾਰੀਆਂ ਬੀਬੀਆਂ ਲੱਗੀਆਂ ਹੋਈਆਂ ਨੇ ਜੀ। ਤੇ ਇੱਧਰ ਆਪਾਂ ਨੇ ਬਾਹਰ ਦਾ ਵਿਊ ਲੈ ਲਿਆ ਜੀ, ਕਿਉਂਕਿ ਲੰਗਰ ਛਕਣ ਤੋਂ ਬਾਅਦ ਹੁਣ ਆਪਾਂ ਆ ਗਏ ਜੀ ਬਾਹਰ। ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ, ਕਿਉਂਕਿ ਇਹਦੇ ਪਾਪਾ ਉੱਥੇ ਗਏ ਹੋਏ ਨੇ ਜੀ, ਇੱਥੇ ਪਿੰਡ ਪੈਂਦਾ ਜੀ ਕੋਈ ਅਨੰਦਪੁਰ ਸਾਹਿਬ ਦੇ ਉਰਲੇ ਪਾਸੇ ਬੇਲੀਆਂ ਝੱਖੀਆਂ, ਉੱਥੇ ਗਏ ਹੋਏ ਸੀਗੇ ਜੀ। ਆਪਣਾ ਜਿਹੜਾ ਹੋਲੀ ਦਾ ਪ੍ਰੋਗਰਾਮ ਉਹ ਆਪਣਾ ਕੈਂਸਲ ਹੋ ਗਿਆ ਜੀ, ਬਾਹਰ ਘੁੰਮਣ ਫਿਰਨ ਦਾ। ਤੇ ਉੱਥੇ ਬਾਬਾ ਜੀ ਆਏ ਹੋਏ ਸੀਗੇ, ਜਿਨ੍ਹਾਂ ਨੇ ਜ਼ਫਰਨਾਮਾ ਗਾਇਆ ਹੈ ਜੀ, ਤੇ ਉਹ ਬਾਬਾ ਜੀ ਸੀਗੇ। ਤੇ ਲਾਈਵ ਦੇ ਵਿੱਚ ਇਹਨਾਂ ਨੂੰ ਦੇਖਣ ਦਾ ਮੌਕਾ ਮਿਲਿਆ। ਕਦੇ ਟਾਈਮ ਮਿਲਿਆ ਤਾਂ ਮੈਂ ਵੀ ਜ਼ਰੂਰ ਜਾਊਂਗੀ ਜੀ, ਜੇ ਬਾਬਾ ਜੀ ਨੇ ਕਿਰਪਾ ਕੀਤੀ। ਹਰ ਸਾਲ ਇਹ 13 ਮਾਰਚ ਨੂੰ ਹਰ ਸਾਲ ਉੱਥੇ ਬਾਬਾ ਜੀ ਦੀ ਬਰਸੀ ਹੁੰਦੀ ਹੈ ਜੀ, ਤੇ ਉੱਥੇ ਜਾਂਦੇ ਨੇ ਜੀ ਇਹ, ਇਸ ਕਰਕੇ। ਤੇ ਇਹਦੇ ਪਾਪਾ ਗਏ ਹੋਏ ਸੀਗੇ ਉੱਥੇ ਜੀ, ਬਹੁਤ ਵਧੀਆ ਲੱਗਿਆ ਜੀ। ਇਹਦੇ ਪਾਪਾ ਕਹਿੰਦੇ ਵੀ ਬਹੁਤ ਹੀ ਵਧੀਆ ਪ੍ਰੋਗਰਾਮ ਸੀਗਾ ਤੇ ਭੀੜ ਸੀਗੀ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਜੀ, ਆਪਣਾ ਹੋਲੇ ਮਹੱਲੇ ਦਾ ਪ੍ਰੋਗਰਾਮ ਵੀ ਚੱਲਦਾ ਤੇ ਇੱਧਰ ਇਹ ਵੀ ਪ੍ਰੋਗਰਾਮ ਸੀਗਾ, ਇਸ ਕਰਕੇ। ਤੇ ਉਹ ਬਾਬਾ ਜੀ ਸੀ ਇਹ। ਤੇ ਅਗਲੇ ਸਾਲ ਮਹਾਰਾਜ ਨੇ ਕਿਰਪਾ ਕਰੀ ਤਾਂ ਆਪਾਂ ਤੁਹਾਨੂੰ ਲਾਈਵ ਦੇ ਵਿੱਚ ਦਰਸ਼ਨ ਜ਼ਰੂਰ ਕਰਵਾਵਾਂਗੇ ਜੀ, ਜੇ ਪਰਮਾਤਮਾ ਦਾ ਓਟ ਆਸਰਾ ਬਣਿਆ। ਤੇ ਲਓ ਜੀ, ਫਿਰ ਆਪਾਂ ਘਰ ਆ ਗਏ ਸੀਗੇ। ਘਰ ਆਉਣ ਤੋਂ ਬਾਅਦ ਆਪਾਂ ਰੋਟੀ ਵਗੈਰਾ ਖਾਣ ਤੋਂ ਬਾਅਦ ਫਿਰ ਮੈਂ ਸੋ ਗਈ ਸੀਗੀ, ਥੋੜ੍ਹੀ ਦੇਰ ਰੈਸਟ ਕੀਤੀ। ਤੇ ਹੁਣ ਤੁਸੀਂ ਬਾਬਾ ਜੀ ਦੇ ਕਰੋ ਦਰਸ਼ਨ ਤੇ ਸਾਰੀ ਸੰਗਤ ਦੇ ਤੁਸੀਂ ਦਰਸ਼ਨ ਜ਼ਰੂਰ ਕਰਿਓ, ਲਾਈਵ ਬਾਬਾ ਜੀ ਨੂੰ ਜ਼ਰੂਰ ਸੁਣਿਓ ਜੀ, ਕਿਉਂਕਿ ਬਾਬਾ ਜੀ ਜਿਹੜੇ ਜੀ ਇਹ ਜ਼ਫਰਨਾਮੇ ਵਾਲੇ, ਇਹਨਾਂ ਨੇ ਇਹ ਜ਼ਫਰਨਾਮਾ ਵੀ ਦੁਬਾਰਾ ਤੋਂ ਸੁਣਾਇਆ ਸੀਗਾ ਜੀ ਇਹਨਾਂ ਨੂੰ। ਤੇ ਲਓ ਜੀ, ਫਿਰ ਤੁਸੀਂ ਵੀਡੀਓ ਦਾ ਕਰੋ ਜੀ, ਵੀਡੀਓ ਦਾ ਇਹਨਾਂ ਦੀ ਆਵਾਜ਼ ਦਾ ਕਰਦੇ ਹਾਂ ਜੀ ਆਗਾਜ਼, ਤੇ ਸਾਰੇ ਜਣੇ ਜ਼ਰੂਰ ਬਣੇ ਰਹੋ ਵੀਡੀਓ ਦੇ ਵਿੱਚ।
ਹੋ ਕੇ ਤੇ ਆਹਮੋ ਸਾਹਮਣੇ ਤੇਗਾਂ ਉਠਾਈਆਂ ਜਾਂਦੀਆਂ।
ਜੇ ਫੌਜਾਂ ਨੂੰ ਲੜਾਉਣਾ ਚਾਹੁਣ ਯੋਧੇ ਸ਼ੱਕ ਨੇ, ਦੋਹਾਂ ਧਿਰਾਂ ਦੇ ਸੂਰਮੇ ਝਰਨੇ ਕਰਦੇ ਟੱਕਰੇ।
ਤੂੰ ਏਦਾਂ ਦੀ ਫੌਜ ਲੈ ਕੇ ਆ ਜਾ ਮੇਰੇ ਰੂਬਰੂ, ਮੈਂ ਲੜਾਂਗਾ ਜੰਗ ਉਸੇ ਹੀ ਤਰ੍ਹਾਂ ਦੀ ਹੂਬਹੂ।
ਓ ਖੁਦਾ ਦੇ ਮੁਜਰਮਾ, ਤੂੰ ਬਾਦਸ਼ਾਹ ਮਰਦੂਦ ਹੈ, ਆਪਣੀ ਅੱਗ ਅੰਦਰ ਸੜ ਰਿਹਾ ਨਮਰੂਦ ਹੈ।
ਆ ਪੜ੍ਹਾਵਾਂ ਰੱਬ ਦੀ ਤਹਿਰੀਰ ਅਨਪੜ੍ਹ ਆਲਮਾ, ਆ ਵਿਖਾਵਾਂ ਉਸ ਦੀ ਰਹਿਮਤ ਦਾ ਜਲਵਾ ਜ਼ਾਲਮਾ।
ਜੇ ਚਾਤਰ ਭੇੜੀਏ ਤੈਨੂੰ ਮਰਨ ਦੀ ਲਾਲਸਾ, ਮੈਂ ਤੇਰੇ ਪਿੱਛੇ ਲਗਾਉਣਾ ਸ਼ੇਰ ਬੱਬਰ ਖਾਲਸਾ।
ਇਹ ਤਬਾਹੀ ਹੈ ਹੋਈ ਉਜੜੇ ਵਸਾਵਣ ਵਾਸਤੇ, ਇਹ ਤਬਾਹੀ ਹੈ ਹੋਈ ਰੋਂਦੇ ਹਸਾਵਣ ਵਾਸਤੇ।
ਉਸ ਘੜੀ ਖੁਦਾ ਨੇ ਕੀਤੀ ਆਪ ਮੇਰੀ ਰਹਿਬਰੀ, ਆਪਣੇ ਬੰਦੇ ਦੀ ਕੀਤੀ ਆਪ ਬੰਦਾ ਪਰਵਰੀ।
ਓ ਫੰਡਿਆ ਜਾਂ ਤੀਰ ਮੇਰੇ ਨੇ ਖਾਨ ਨਾਹਰ ਖਾਨ ਨੂੰ, ਸਭ ਤੇਰੇ ਜਰਨੈਲ ਫਿਰਦੇ ਸੀ ਲਗਾਉਂਦੇ ਜਾਨ ਨੂੰ।
ਕੱਟ ਗਏ ਤੇਰੇ ਹਜ਼ਾਰਾਂ ਸੀ ਸਿਪਾਹੀ ਕੱਟ ਗਏ।
ਤੇ ਲਓ ਜੀ, ਦੇਖੋ ਸਾਡਾ ਸੂਰਜ ਦੇਵਤਾ ਲੱਗੇ ਛੁਪਣ।
ਬਣਾ ਲਈ ਨਹੀਂ ਵਧੀਆ ਵੀਡੀਓ ਬਣਾ ਲਈ।
ਲਓ ਜੀ, ਇੱਧਰ ਵੀ ਦੇਖੋ, ਆਪਣੇ ਥੋੜੀ ਜਿਹੀ ਬਾਰਿਸ਼ ਆਉਣ ਵਾਲੀ ਹੈ, ਲੱਗ ਰਿਹਾ ਜੀ ਬਾਰਿਸ਼ ਹੋ ਜੂਗੀ। ਤੇ ਬਹੁਤ ਸੋਹਣਾ ਮੌਸਮ ਹੋਇਆ ਵਾ, ਮੌਸਮ ਥੋੜਾ ਜਿਹਾ ਠੰਡਾ ਹੋ ਗਿਆ ਹੁਣ। ਤੇ ਲਓ ਜੀ, ਇੱਧਰ ਅਪਡੇਟ ਦੇਖੋ ਜੀ, ਲੈਂਟਰ ਹੋ ਗਿਆ, ਪਾਣੀ ਇਹਨਾਂ ਨੇ ਭੋਰਾ ਵੀ ਨਹੀਂ ਦਿੱਤਾ ਇਹਨੂੰ। ਤੇ ਲਓ ਜੀ, ਇੱਧਰ ਵੀ ਨਵੇਂ ਤਿਆਰ ਹੋਣ ਲੱਗੇ। ਤੇ ਹੁਣ ਆਪਾਂ ਇੱਧਰੋਂ ਵੀ ਬਣਾਇਆ ਕਰਾਂਗੇ। ਛੋਟੇ ਛੋਟੇ ਬੱਚੇ, ਇਹਨਾਂ ਨੇ ਬੜੀ ਹੋਲੀ ਖੇਲੀ ਸਵੇਰੇ, ਤੇ ਮੇਰਾ ਟਾਈਮ ਨਹੀਂ ਜੀ ਲੱਗਿਆ। ਇੱਧਰਲੇ ਪਾਸੇ ਕੱਪੜੇ ਸੁੱਕਣੇ ਪਾਏ ਹੋਏ ਸੀਗੇ। ਤੇ ਸਾਹਮਣੇ ਦੇਖੋ ਜੀ, ਬਹੁਤ ਸੋਹਣੇ ਤਿਆਰ ਹੋ ਗਏ ਜੀ ਇਹ, ਦੇਖੋ। ਤੇ ਫਿਰ ਮਿਲਦੇ ਹਾਂ ਜੀ ਸ਼ਾਮ ਦੇ ਫਿਰ ਖਾਣੇ ਪੀਣੇ ਦੇ ਨਾਲ। ਵੀਡੀਓ ਦੇ ਵਿੱਚ ਬਣੇ ਰਹੋ ਜੀ। ਜੇਕਰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ।
ਤੇ ਇੱਧਰ ਮੈਂ ਤੁਹਾਨੂੰ ਇੱਕ ਨਵੀਂ ਦਿੰਦੀ ਹਾਂ ਜੀ, ਦਿਖਾਉਂਦੀ ਹਾਂ। ਦੇਖੋ ਜੀ, ਇੱਧਰ ਆਪਣੇ ਹੋ ਗਿਆ ਨਵਾਂ ਇੱਥੇ ਆਗਾਜ਼, ਤਿੰਨ ਘਰ ਹੋਰ ਤਿਆਰ ਹੋ ਰਹੇ ਨੇ। ਦੇਖੋ, ਨਵਾਂ ਇਹਨਾਂ ਨੇ ਬਹੁਤ ਸੋਹਣਾ ਉਹ ਪਾਇਆ ਹੋਇਆ ਜੀ। ਦੇਖੋ, ਅੰਦਰ ਦੁਬਾਰ ਤੋਂ ਟਾਈਲਾਂ ਲਾਈਆਂ ਨੇ, ਬਹੁਤ ਸੋਹਣਾ ਮਾਹੌਲ ਹੈ ਜੀ ਇੱਥੇ ਦਾ ਅੰਦਰ ਦਾ। ਉਧਰ ਵਾਸ਼ਰੂਮ ਹੈ ਜੀ ਸਾਹਮਣੇ, ਤੇ ਇੱਧਰ ਇੱਕ, ਤੇ ਇੱਕ ਦੂਏ ਪਾਸੇ ਹੈ, ਤੇ ਇੱਕ ਇੱਧਰਲੇ ਪਾਸੇ ਹੈ ਜੀ। ਦੇਖੋ ਵਾਸ਼ਰੂਮ, ਇਹ ਵੀ ਤਿਆਰ ਹੋ ਜਾਣੇ ਨੇ ਜੀ ਹੁਣ। ਤੇ ਇੱਥੇ ਵੀ ਆ ਜਾਏਗਾ ਜੀ ਕੋਈ ਨਾ ਕੋਈ, ਇਹ ਹੋਏਗਾ ਜੀ ਹੁਣ ਰੈਡੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਘਰ ਨੂੰ, ਥੋੜ੍ਹੀ ਦੇਰ ਵਾਕ ਕਰਦੇ ਹਾਂ ਕੋਠੇ ਤੇ ਹੀ।